ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ, ਵਾਚ ਸਟ੍ਰੈਪ ਨਾਲੋਂ ਸੋਹਣੀ। ਹਾਂਜੀ, welcome back my channel, my home YouTube। ਤੇ ਇਸ ਪੇਜ ਨੂੰ ਜਿਹੜੇ ਮੇਰੇ ਭਰਾ ਨਵੇਂ ਆ, ਉਹ ਸਬਸਕ੍ਰਾਈਬ ਕਰ ਲੈਣ, ਤੇ ਜਿਹੜੇ ਮੇਰੇ ਭਰਾ ਓਲਡ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਇੰਨੀ ਪਿਆਰ ਮੁਹੱਬਤ, ਇੰਨੀ ਸ਼ਿੱਦਤ ਦੇਣ ਵਾਸਤੇ ਮੇਰੇ ਭਰਾਓ। ਤੇ ਇਹ ਵੀਡੀਓ ਜੇਹੜੀ ਬਣਦੀ ਪਈ ਆ, ਲਾਈਵ 'ਚ ਵੀ ਆਉਂਦੀ ਪਈ ਆ, ਉਹ ਲਾਈਵ ਚੱਲਦਾ ਪਿਆ ਮੇਰੇ ਭਰਾ। ਤੇ ਕਿਸੇ ਤਰ੍ਹਾਂ ਦੀ ਕਿੱਦਾਂ ਅਸੀਂ ਵੀਡੀਓ ਸ਼ੂਟ ਕਰਦੇ ਆਂ, ਕਿੱਦਾਂ ਅਸੀਂ ਉਹਦੇ ਬਾਰੇ ਪ੍ਰੋਗਰੈਸ ਕਰਦੇ ਆਂ, ਕਿੱਦਾਂ ਅਸੀਂ ਆਫਰ ਲਾਉਂਦੇ ਆਂ, ਇਹ ਸਾਰਾ ਤੁਸੀਂ ਜੇ ਦੇਖਣਾ ਤੇ ਲਾਈਵ ਦੇਖ ਸਕਦੇ ਹੋ ਮੇਰੇ ਭਰਾ ਜਾ ਕੇ ਉੱਤੇ। ਤੇ ਅੱਜ ਇਹ ਇੱਕ ਨਵਾਂ ਮਾਡਲ ਲੈ ਕੇ ਆਇਆ series 10 ਦੇ ਵਿੱਚ। ਇਹਨੂੰ ਆਪਾਂ ਓਪਨ ਕਰਦੇ ਆਂ। ਇਹਦੇ ਨਾਲ ਅਸੀਂ ਇੱਕ ਲਾਸਟ ਤੇ ਗਿਵ ਅਵੇ ਵੀ ਕਰਨਾ ਆ, ਕਿਸੇ ਮੇਰੇ ਭਰਾ ਨੂੰ ਗਿਫਟ ਦੇ ਕੇ ਜਾਣਾ ਆ, ਤੇ ਇਸ ਵਾਚ ਦੇ ਨਾਲ ਬਹੁਤ ਅੱਛੀ ਡੀਲ ਵੀ ਦੇ ਕੇ ਜਾਣੀ ਆ। ਵਾਹ ਜੀ ਵਾਹ, ਕਿਆ ਜੀ ਕਿਆ! ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ, ਵਾਚ ਸਟ੍ਰੈਪ ਨਾਲੋਂ ਸੋਹਣੀ ਤੇ ਸਟ੍ਰੈਪ ਵਾਚ ਨਾਲੋਂ ਸੋਹਣਾ। ਓ ਵਾਹ ਜੀ ਵਾਹ! ਇਹਨੂੰ ਆਪਾਂ ਕਰਦੇ ਆਂ ਓਪਨ। ਇਹਦੇ 'ਚ ਮਾਡਲ ਨੇਮ ਦੀ ਗੱਲ ਕਰੀਏ ਤਾਂ TX10 Pro Max Hi Watch Pro Hi। ਠੀਕ ਆ ਜੀ, ਆਹ ਦੇਖੋ ਇੱਧਰ, ਇਹਦਾ ਆਪਾਂ ਆਹ ਕੀਤਾ ਓਪਨ ਜੀ। ਲਓ ਜੀ, ਆਹ ਇਹਦੇ ਵਿੱਚੋਂ ਜੀ ਇਦਾਂ ਦਾ ਕੁਝ ਮੈਨਿਊ ਸਟਾਈਲ ਨਿਕਲਣਾ ਆ। ਇਹਦੇ ਵਿੱਚ ਸਪੈਸ਼ਲੀ ਮੈਨਿਊ ਸਟਾਈਲ ਨਹੀਂਗਾ, ਇਹਨਾਂ ਨੇ ਸਟ੍ਰੈਪ ਤੇ ਜਿਹੜਾ ਚਾਰਜਰ ਜਿਹਦੇ ਵਿੱਚ ਕਵਰ ਕੀਤਾ ਆ, ਉਹਨੂੰ ਹੀ ਮੈਨਿਊ ਸਟਾਈਲ ਬਣਾਤਾ। ਬਹੁਤ ਵਧੀਆ ਚੀਜ਼ ਹੈ, ਚਲੋ ਨਵੀਂ ਕੁਝ ਭੇਜਣ ਲੱਗੇ ਆ। ਤੇ ਸਕੈਨਰ ਇੱਥੇ ਦੇਤਾ ਆ, ਆਪਾਂ ਨੂੰ ਸਕੈਨਰ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਆਪਾਂ ਪੜ੍ਹੇ ਲਿਖੇ ਬੰਦੇ ਆ, ਆਪਾਂ ਤਾਂ ਸਕੈਨਰ ਦੀ ਸ਼ਕਲ ਦੇਖ ਕੇ ਦੱਸ ਦਈਏ ਵੀ ਇਹ ਇਹਦੇ ਵਿੱਚ ਐਪ ਕਿਹੜਾ ਆ। ਤੇ ਹੁਣ ਦੇਖੋ, ਹਾਈ watch pro app ਆ, ਮੈਨੂੰ ਪਤਾ ਲੱਗ ਗਿਆ ਨਾ। ਤੇ ਬਾਕੀ ਤੁਹਾਨੂੰ ਮੈਨਿਊ ਸਟਾਈਲ ਨੂੰ ਤੁਸੀਂ ਸੁੱਟ ਦੇਣਾ ਆ, ਕਿਉਂਕਿ ਮੈਂ ਤੁਹਾਡੇ ਵਾਸਤੇ ਮੈਨਿਊ ਸਟਾਈਲ ਬੈਠਾ ਨਾ ਬਹੁਤ ਤਗੜਾ। ਤੇ ਹੁਣ series 10 ਦੀ ਆਪਾਂ ਓਪਨਿੰਗ ਕਰਦੇ ਆ। ਚੈੱਕ ਕਰੋ ਇੱਧਰ ਮੇਰੇ ਭਰਾ, series 10, ਆਹਾ ਹਾ, ਮੈਟਲ ਦੇ ਵਿੱਚ, ਕਿਆ ਹੀ ਬਾਤਾਂ ਨੇ, ਬਹੁਤ ਸੋਹਣੀ ਚੀਜ਼ ਬਣਾਈ ਆ ਜੀ। ਆਹ ਦੇਖੋ ਇੱਧਰ, ਆਹ ਚੈੱਕ ਕਰੋ ਮੇਰੇ ਭਰਾ, ਬਹੁਤ ਸੋਹਣੀ ਚੀਜ਼ ਆ। ਗੱਲਬਾਤ ਕਹਿੰਦੇ ਪੂਰੀ ਐਂਡ ਕਰਾ ਛੱਡੀ ਆ। ਤੇ ਰੇਟ ਵੀ ਦੱਸੂੰਗਾ ਅੱਜ, quality ਵੀ ਦੱਸੂੰਗਾ, ਫੀਚਰ ਵੀ ਦੱਸੂੰਗਾ, ਤੇ ਇਹਦੀ ਪੂਰੀ ਤਹਿ ਤੱਕ ਜਾਵਾਂਗੇ ਮੇਰੇ ਭਰਾ ਆਪਾਂ। ਆ ਜਾਓ, ਐਪ ਮੈਂ ਆਲਰੇਡੀ ਡਾਊਨਲੋਡ ਕਰਕੇ ਰੱਖਿਆ ਸੀ, ਮੈਨੂੰ ਪਤਾ ਸੀ ਮੇਰੇ ਭਰਾਵਾਂ ਦਾ ਟਾਈਮ ਜਿਹੜਾ ਵੇਸਟ ਹੋਏਗਾ। ਤੇ ਇੱਕ ਮਿੰਟ, ਤੁਹਾਨੂੰ ਮੈਂ ਵਾਲਪੇਪਰ ਦਿਖਾਦਾ ਇੱਕ ਮਿੰਟ। ਆਏ ਹਾਏ ਹਾਏ, ਕਿਆ ਹੀ ਬਾਤਾਂ ਨੇ, ਚੈੱਕ ਕਰੋ ਜੀ ਮੇਰੇ ਭਰਾ। ਓ ਬੱਲਾ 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 ਬੱਲਾ, ਐਂਡ ਹੀ ਕਰਾ ਛੱਡੀ ਜੇ। ਆਹਾ ਹਾ, ਬਹੁਤ ਸੋਹਣੀ ਚੀਜ਼ ਆ ਜੀ। ਇਹਦਾ ਹੁਣ ਇੰਨੀਆਂ ਖੁੱਲ੍ਹ ਗਈਆਂ, ਇੰਨੀਆਂ ਕਿਉਂ ਖੁੱਲ੍ਹੀਆਂ? ਕਾਰਨ ਕਿਉਂਕਿ ਸਾਡੇ ਸਾਰੀਆਂ ਵਾਚਾਂ ਲਗਭਗ ਔਨ ਹੁੰਦੀਆਂ ਆ, ਤਾਂ ਕਰਕੇ ਇੰਨੇ ਖੁੱਲ੍ਹ ਜਾਂਦੇ ਆ। B7 ਹੈ ਨਾ, B7, B7। ਤੇ ਹੁਣ ਤੁਹਾਡੇ ਜਦੋਂ ਤੁਸੀਂ ਆਪਣੇ ਘਰੇ ਯੂਜ਼ ਕਰਨੀ ਆ ਨਾ, ਤੁਹਾਡੇ ਇੱਕ ਹੀ ਆਉਣੀ ਆ, ਕਿਉਂਕਿ ਤੁਸੀਂ ਗਰੀਬ ਬੰਦੇ, ਤੁਹਾਡੇ ਕੋਲ ਇੱਕ ਵਾਚ ਮਸਾਂ ਆਉਣੀ ਆ। ਸਾਡੇ ਕੋਲ ਤਾਂ ਬਹੁਤ ਮਾਡਲ ਆ। ਆਪਾਂ ਮਾਡਲ ਨੇਮ ਦੇਖਿਆ ਸੈਟਿੰਗ 'ਚੋਂ, ਤੁਹਾਨੂੰ ਮਾਡਲ ਨੇਮ ਦੇਖਣ ਦੀ ਜ਼ਰੂਰਤ ਨਹੀਂ ਹੈਗੀ ਸਾਹਿਬ ਜੀ, ਤੁਸੀਂ ਸਿੱਧਾ ਕਨੈਕਟ ਕਰ ਸਕਦੇ ਹੋ, ਕਿਉਂਕਿ ਮਾਡਲ ਹੀ ਉੱਥੇ ਇੱਕ ਆਉਣਾ ਆ, ਇਹ ਤੋਂ ਉੱਤੇ ਮਾਡਲ ਨਹੀਂ ਆਉਣਾ। ਮੈਂ ਬਾਰ-ਬਾਰ ਕਹਿ ਰਿਹਾ ਵਾਂ। ਵਾਚ ਲੱਗਦਾ ਮੈਨੂੰ ਕਨੈਕਟ ਹੋ ਗਈ ਆ। ਇਹਨੂੰ ਜੇ ਆਪਾਂ ਚੈੱਕ ਕਰਨਾ ਤੇ ਫਿੰਡ ਤੇ ਚੈੱਕ ਕਰਨਾ ਜੀ, ਫਿੰਡ ਤੇ। ਆ ਮੇਰਾ ਫੋਨ ਵੀ ਥੱਲੇ ਰੱਖ ਕੇ ਨਹੀਂ ਚੱਲਦਾ। ਚੈੱਕ ਕਰੋ ਜੀ, ਵਾਚ ਨਾਲੇ اک ਫੀਚਰ ਹੋਰ ਬੜਾ ਤਗੜਾ ਦੱਸਾਂ, ਜਿੱਦਾਂ ਹੀ ਤੁਸੀਂ ਐਪ ਨਾਲ ਕਨੈਕਟ ਕਰਨੀ, ਕਾਲਿੰਗ ਨਾਲ ਕਨੈਕਟ ਕਰਨ ਦੀ ਜ਼ਰੂਰਤ ਨਹੀਂ, ਆਟੋਮੈਟਿਕ ਉੱਤੇ ਆ ਜਾਂਦਾ ਵੀ ਤੁਸੀਂ ਕਰਨੀ ਕਿ ਨਹੀਂ ਕਰਨੀ। ਅਸੀਂ ਕਰਨੀ ਆ। ਲਓ ਜੀ, ਅਸੀਂ ਓਕੇ ਕਰ ਦਿੱਤਾ ਆ। ਉਸ ਤੋਂ ਬਾਅਦ ਚ ਇਹਦੇ ਵਿੱਚ ਬਹੁਤ ਤਗੜਾ ਫੀਚਰ ਇਸ ਮਾਡਲ ਦੇ ਵਿੱਚ ਇੱਕ ਦੇਤਾ ਵਾਈਬ੍ਰੇਸ਼ਨ। ਓ ਵੈਰੀ ਗੁੱਡ, ਕਿਆ ਹੀ ਬਾਤਾਂ ਨੇ, ਵਾਈਬ੍ਰੇਸ਼ਨ ਦੇਤਾ ਜੀ। ਉਸ ਤੋਂ ਬਾਅਦ ਇੱਥੇ ਦੇਖੋ, ਇੱਧਰ ਰਿਸਟ ਵੇ ਤੁਸੀਂ ਔਨ ਕਰਨਾ ਕਿ ਨਹੀਂ ਕਰਨਾ? ਅਸੀਂ ਤਾਂ ਕਰਨਾ ਆ। ਉਸ ਤੋਂ ਬਾਅਦ ਤੁਸੀਂ ਕਿੰਨੇ ਤੋਂ ਕਿੰਨੇ ਕਰਨਾ ਆ? ਅਗਰ ਤੁਹਾਡੀ ਨਾਈਟ ਦੀ ਡਿਊਟੀ ਆ, ਤੁਸੀਂ ਇੱਥੇ ਟਾਈਮ ਸੈੱਟ ਕਰ ਸਕਦੇ ਹੋ ਰਾਤ ਤੋਂ ਲੈ ਕੇ ਸਵੇਰ ਤੱਕ ਦਾ। ਲੇਕਿਨ ਅਗਰ ਮੇਰੀ ਦਿਨ ਦੀ ਡਿਊਟੀ ਆ ਤੇ ਮੈਂ 8 ਵਜੇ ਤੋਂ ਲੈ ਕੇ ਸ਼ਾਮੀਂ 10 ਵਜੇ ਤੱਕ ਜਾਂ 8 ਵਜੇ ਤੱਕ, ਓਨੇ ਵਜੇ ਤੱਕ ਰਿਸਟ ਵੇ ਔਨ ਰਹੂਗਾ। ਉਸ ਤੋਂ ਬਾਅਦ ਚ ਆਟੋਮੈਟਿਕ ਕਹਿੰਦੇ ਬੰਦ ਹੋ ਜਾਊਗਾ। ਆਏ ਹਾਏ ਹਾਏ। ਉਸ ਤੋਂ ਬਾਅਦ ਅਲਾਰਮ, ਅਲਾਰਮ ਕਹਿੰਦੇ ਸੈੱਟ ਕਰਨਾ ਅਸੀਂ, ਸਵਖਤੇ ਦਾ ਉੱਠਣਾ ਨਹੀਂ ਤੁਸੀਂ, ਅਲਾਰਮ ਕਾਹਤੋਂ ਸੈੱਟ ਕਰਨਾ? ਉਸ ਤੋਂ ਬਾਅਦ ਰਿਮਾਈਂਡਰ, ਇਹ ਹੁੰਦਾ ਜੀ ਆਪਣਾ ਪਾਣੀ ਦਾ, ਬੈਠਣ ਦਾ, ਇਹ ਟਾਈਮ ਦੇ ਹਿਸਾਬ ਨਾਲ ਤੁਹਾਡੀ ਸਿਹਤ ਦਾ ਧਿਆਨ ਰੱਖਦੀ ਹੈ। ਤੁਹਾਨੂੰ ਕਹੂਗੀ, "ਪਲੀਜ਼ ਵਾਟਰ ਡਰਿੰਕ you", ਮਤਲਬ ਸਮਝ ਗਏ ਨਾ? ਉਸ ਤੋਂ ਬਾਅਦ ਤੁਸੀਂ ਬਹਿ ਜਾਓ, ਹੈ ਨਾ, ਇਹ ਸਾਰਾ ਕੁਝ ਇੱਥੇ ਦੱਸਦੀ ਆ। ਇਹ ਵੀ ਟਾਈਮ ਦੇ ਹਿਸਾਬ ਨਾਲ ਹੁੰਦਾ, ਠੀਕ ਹੈ ਜੀ। ਉਸ ਤੋਂ ਬਾਅਦ ਫਾਈਂਡ ਦਾ ਆਪਾਂ ਨੂੰ ਪਤਾ ਲੱਗ ਗਿਆ। ਰਿਮੋਟ ਸ਼ੂਟਰ, ਰਿਮੋਟ ਸ਼ੂਟਰ ਦਾ ਮਤਲਬ ਹੁੰਦਾ ਜੀ ਕੈਮਰਾ। ਇਹ ਦੇਖੋ, ਹੁਣ ਮੈਂ ਇਹਨੂੰ ਹੱਥ ਨਹੀਂ ਲਾਊਂਗਾ, ਆਹ ਫੋਟੋ ਖਿੱਚੀ ਗਈ ਜੀ। ਕਿੱਦਾਂ ਹੋਇਆ? ਕਿਉਂਕਿ ਆਹ ਕੰਟਰੋਲ ਆ ਨਾ ਜਿਹੜਾ, ਆਹ ਲਓ ਚੈੱਕ ਕਰੋ ਜੀ ਮੇਰੇ ਭਰਾ, ਆਹ ਕੰਟਰੋਲ ਆ। ਤੁਸੀਂ ਅਗਰ ਸਿੰਗਲ ਬੰਦੇ ਹੋ, ਇਕੱਲੇ ਜਾਣੇ ਹੋ ਤੁਸੀਂ, ਤੁਸੀਂ ਵੀਡੀਓ ਬਣਾਉਣੀ ਆ ਤੇ ਇਹਦੇ ਸਹਾਰੇ ਵੀ ਤੁਸੀਂ ਬਹੁਤ ਵਧੀਆ ਬਣਾ ਸਕਦੇ। ਜਿੱਦਾਂ ਤੁਸੀਂ ਫੋਨ ਸਾਹਮਣੇ ਰੱਖ ਆਏ, ਹੁਣ ਤੁਹਾਨੂੰ ਓਕੇ ਕਰਨ ਵਾਸਤੇ ਬੰਦਾ ਨਹੀਂ ਕੋਈ ਹੈਗਾ, ਤੇ ਤੁਸੀਂ ਇਹ ਤੋਂ ਓਕੇ ਕਰ ਸਕਦੇ ਹੋ, ਹੈ ਨਾ ਜੀ। ਤੇ ਇਸ ਤੋਂ ਬਾਅਦ ਆਪਾਂ ਅਗਲੇ ਫੀਚਰ ਤੇ ਚੱਲਦੇ ਹਾਂ। ਆ ਜਾਓ ਜੀ, ਮੈਸੇਜ ਪੁਸ਼। ਮੈਸੇਜ ਪੁਸ਼ ਦਾ ਮਤਲਬ ਹੈਗਾ ਵੀ ਤੁਸੀਂ ਕਿਹੜੀ ਕਿਹੜੀ ਚੀਜ਼ ਦੇ ਮੈਸੇਜ ਲੈਣੇ ਆ, ਕਿਹੜੀ ਕਿਹੜੀ ਦੇ ਨਹੀਂ ਲੈਣੇ, ਇਹ ਦੱਸ ਦਿਓ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਜਾਓ ਜੀ। ਲਓ ਜੀ, ਇਹਦੇ ਵਿੱਚ ਵਾਈਬ੍ਰੇਸ਼ਨ ਵੀ ਹੈਗੀ। ਜਿੱਦਾਂ ਹੀ ਆਪਣੀ ਕਾਲ ਆਊਗੀ ਨਾ, ਇਹ ਵਾਈਬ੍ਰੇਸ਼ਨ ਮਤਲਬ ਵਾਈਬ੍ਰੇਟਰ, ਵਾਈਬ੍ਰੇਸ਼ਨ, ਇਹਦੀ ਵਾਈਬ੍ਰੇਟਰ ਹੁੰਦਾ, ਠੀਕ ਹੈ ਜੀ, ਵਾਈਬ੍ਰੇਟਰ ਕਰੂਗਾ। ਤੇ ਇਸ ਤੋਂ ਬਾਅਦ ਚ ਡਾਇਲ ਸੈਟਿੰਗ, ਡਾਇਲ ਸੈਟਿੰਗ ਦਾ ਮਤਲਬ ਹੁੰਦਾ ਕਿ ਵਾਲਪੇਪਰ ਆ। ਤੁਸੀਂ ਕਿੱਦਾਂ ਦਾ ਮਰਜ਼ੀ ਵਾਲਪੇਪਰ ਲਾ ਸਕਦੇ ਹੋ, ਇਹਦੇ ਵਿੱਚ ਹਜ਼ਾਰਾਂ ਵਾਲਪੇਪਰ ਆ, ਇਹ ਅੱਗੇ ਤੋਂ ਅੱਗੇ ਖੁੱਲ੍ਹ ਜਾਣੇ। ਲੇਕਿਨ ਆਪਣਾ ਮੇਨ ਮੁੱਦਾ ਆਉਂਦਾ ਜੀ, ਤੁਸੀਂ ਆਪਣਾ ਵਾਲਪੇਪਰ ਲਾਉਣਾ, ਉਹ ਬਿਲਕੁਲ ਥੱਲੇ ਜਾਣਾ ਆਪਾਂ। ਦੇਖੋ, ਆਹ ਖੋਲ੍ਹੇ, ਬਿਲਕੁਲ ਥੱਲੇ ਗਏ, ਡਾਇਲ ਸੈਟਿੰਗ ਖੋਲ੍ਹੀ, ਆਹ ਆ ਗਈ ਜੀ ਤੁਹਾਡੀ। ਇੱਥੋਂ ਕੋਈ ਵੀ, ਸਾਡੇ ਤਾਂ ਤੁਹਾਨੂੰ ਗੈਲਰੀ ਦੇ ਵਿੱਚੋਂ ਆਈਟਮਾਂ ਦੀਆਂ ਫੋਟੋਆਂ ਹੀ ਮਿਲਣੀਆਂ ਆ, ਮਤਲਬ ਮੋਬਾਈਲ ਐਕਸੈਸਰੀ ਦੀਆਂ। ਸਾਡੇ ਕੋਲ ਹੋਰ ਤੁਹਾਨੂੰ ਕੀ ਮਿਲਣਾ ਆ? ਆਹ ਲਾ ਦਈਏ, ਆਹ ਲਾਉਨੇ ਆ ਆਪਾਂ। ਚਲੋ ਚੱਕੋ ਜੀ, ਚਾਹ ਨਾਲ ਪਰੌਂਠਾ। ਆਹ ਚੱਕੋ ਜੀ, ਆਹ ਵਾਲਪੇਪਰ ਆਪਣਾ ਲੱਗਣਾ ਸ਼ੁਰੂ ਹੋ ਗਿਆ। ਲਓ ਜੀ, ਵਾਲਪੇਪਰ ਆਪਣਾ ਜਿਹੜਾ ਲੱਗ ਗਿਆ ਵਾ, ਕੰਪਲੀਟ ਹੋ ਗਿਆ ਆ ਪੂਰਾ। ਜਿੱਦਾਂ ਹੀ ਕੰਪਲੀਟ ਹੋਊਗਾ, ਫੋਨ ਨੇ ਇੱਕ ਵਾਰੀ ਸਵਿਚ ਆਫ ਹੋ ਕੇ ਔਨ ਹੋਣਾ ਵਾ ਤੇ ਉਹ ਸੌਰੀ, ਫੋਨ ਕਹੀਏ ਨਾ, ਵਾਚ ਨੇ, ਠੀਕ ਆ ਜੀ। ਆਹ ਚੈੱਕ ਕਰ ਲਿਓ ਮੇਰੇ ਭਰਾ।
ਵਾਲਪੇਪਰ ਕਿਹੜਾ ਸੀ? ਕਿੱਧਰ ਗਿਆ ਵਾਲਪੇਪਰ ਤੇ? ਹੈਂ, ਲੱਗਾ ਈ ਨਹੀਂ ਵਾਲਪੇਪਰ ਤੇ, ਲੱਗਾ ਈ ਨਹੀਂ, ਲੱਗਾ ਈ ਨਹੀਂ ਵਾਲਪੇਪਰ ਤੇ, ਲੱਗਾ ਈ ਨਹੀਂ, ਲੱਗਾ ਈ ਨਹੀਂ ਵਾਲਪੇਪਰ ਤੇ, ਲੱਗਾ ਈ ਨਹੀਂ ਵਾਲਪੇਪਰ ਤੇ। ਚਲੋ ਦੁਬਾਰੇ ਟਰਾਈ ਕਰਦੇ ਆਪਾਂ, 1 ਮਿੰਟ ਵੇਟ ਕਰਿਓ ਮੇਰੇ ਭਰਾ। ਲਓ ਜੀ, ਵਾਲਪੇਪਰ ਕਹਿੰਦੇ ਲੱਗ ਗਿਆ ਵਾ, ਚੈੱਕ ਕਰੋ। ਹਾਏ ਹਾਏ ਹਾਏ, ਕਿੰਨਾ ਸੋਹਣਾ ਵਾਲਪੇਪਰ ਆ ਯਾਰ, ਕਿਉਂਕਿ ਵਾਚ ਹੀ ਬੜੀ ਪਿਆਰੀ ਆ। ਵਾਲਪੇਪਰ ਆ ਗਏ। ਡੈਲ ਤੋਂ ਬਾਅਦ ਚ ਆ ਗਈ ਜੀ ਆਪਣੀ ਰੀਸੈਟ। ਇਹਦੇ ਨਾਲ ਵਾਚ ਸਾਰੀ ਤੁਹਾਡੀ ਡਿਸਕਨੈਕਟ ਹੋ ਜਾਣੀ ਆ। ਰਿਮੂਵ, ਰਿਮੂਵ, ਹਾਂ, ਇਹਦੇ ਨਾਲ ਰਿਮੂਵ ਹੋਣੀ ਆ। ਰੀਸੈਟ ਡਿਵਾਈਸ, ਇਹਦੇ ਨਾਲ ਆ ਤੁਹਾਡੀ ਰੀਸੈਟ ਹੋ ਜਾਣੀ ਵਾਚ, ਠੀਕ ਆ ਜੀ। ਅਦਰ ਦੇ ਵਿੱਚ ਕੀ ਆ? ਅਦਰ ਦੇ ਵਿੱਚ ਵਾਈਬ੍ਰੇਸ਼ਨ ਸੈਟਿੰਗ, ਵਾਈਬ੍ਰੇਸ਼ਨ ਤੁਸੀਂ ਔਨ ਕਰਨੀ ਆ, ਆਫ ਕਰਨੀ ਆ, ਠੀਕ ਆ ਜੀ। ਤੇ ਇਹਦੇ ਨਾਲ ਐਪ ਅਪਡੇਟ ਆ, ਠੀਕ ਆ ਜੀ। ਬੈਕਗਰਾਉਂਡ ਸੈਟਿੰਗ, ਨੋ ਹੈਵ ਦਾ ਪਤਾ ਐਂਡ ਆਪਕੋ ਪਤਾ ਤਾਂ ਦੱਸੇਂਗੇ, ਠੀਕ ਆ ਜੀ। ਮੈਨੂੰ ਨੋ ਪਤਾ, ਓਕੇ। ਆ ਪ੍ਰਾਈਵੇਸੀ ਸੈਟਿੰਗ ਆ, ਪ੍ਰਾਈਵੇਸੀ ਸੈਟਿੰਗ ਹੈ ਤਾਂ ਕਰਕੇ ਕਦੇ ਵੀ ਖੁੱਲਦੀ ਨਹੀਂ ਹੁੰਦੀ ਆ। ਚੈੱਕ ਕਰੋ ਜਿਹਦੀ ਇਹ ਐਪ
कैसी अपमानजनक बातें कर रहा है लड़का ये, अश्लील है ये लौंडा।
ਦੀ ਪ੍ਰਾਈਵੇਸੀ ਸੈਟਿੰਗ ਆ, ਮਤਲਬ ਆਪਣੇ ਵਾਸਤੇ ਨਹੀਂ ਗੀ, ਇਹ ਐਪ ਦੀ ਪ੍ਰਾਈਵੇਸੀ ਸੈਟਿੰਗ ਆ। ਤੂੰ ਸੋਨੇ ਦਾ ਕੜਾ ਪਾਇਆ ਕੁਝ ਖਾਸ ਵਜ੍ਹਾ ਕਰਕੇ, ਮੈਂ ਲੋਹੇ ਦਾ ਕੜਾ ਪਾਇਆ ਕੁਝ ਖਾਸ ਵਜ੍ਹਾ। ਲਓ ਜੀ, ਇਹ ਸੀਗੀ ਜੀ series 10। ਮੈਂ ਕਹਿੰਦਾ ਬਾ ਕਮਾਲ ਵਾਚ ਆ, ਬਾ ਕਮਾਲ, ਬਾ ਕਮਾਲ, ਬਾ ਕਮਾਲ, ਬਹੁਤ ਹੀ ਪਿਆਰੀ ਵਾਚ ਆ। ਹੁਣ ਆਪਾਂ ਆਉਂਦੇ ਆ ਜੀ ਇਹਦੇ ਨਾਲ ਗਿਫਟ ਤੇ, ਵੀ ਗਿਫਟ ਕੀ ਦੇਣਾ ਮੇਰੇ ਭਰਾਵਾਂ ਨੂੰ। ਬੜਾ ਖਤਰਨਾਕ ਗਿਫਟ ਦੇਣਾ ਇਹਦੇ ਨਾਲ ਆਪਾਂ। ਮੈਂ ਕਿਹਾ ਯਾਦ ਹੀ ਰੱਖੋਗੇ ਮੇਰੇ ਭਰਾ, ਕਿਆ ਦੇ ਰਹੇ ਆ ਇਹਦੇ ਨਾਲ ਆਪਾਂ। ਤੇ ਰੇਟ ਬਹੁਤ ਖਤਰਨਾਕ, ਸਿਰਫ 1250 ਰੁਪਏ, 1250 ਰੁਪਏ। ਤੇ ਇੱਕ ਆਹ ਤੁਹਾਨੂੰ ਆਹ ਚੀਜ਼ ਭੇਜਣੀ ਮੈਂ ਨਾਲ, ਬਹੁਤ ਸ਼ਾਨਦਾਰ ਚੀਜ਼ ਆ ਇਹ, 4 in 1 data cable ਆ। ਫੋਟੋ ਦੇਖ ਲਓ, ਸਮਝ ਆ ਜਾਊਗਾ ਸਾਰਾ ਕੁਝ ਮੇਰੇ ਭਰਾਵਾਂ ਨੂੰ। ਫੋਟੋ ਦੇਖ ਲਓ, ਦੇਖ ਲਈ। ਹੁਣ ਇਹਦੇ ਨਾਲ ਆਪਾਂ ਹੋਰ ਕੀ ਦੇ ਰਹੇ ਆ? ਇੱਕ ਮੈਂ ਮੇਰੇ ਭਰਾਵਾਂ ਨੂੰ, ਰੁਕੀ ਇੱਥੇ। Zero comment, zero comment, zero comment. ਆ ਲਓ ਜੀ, ਇੱਕ ਕਮੈਂਟ, ਇੱਕ ਕਮੈਂਟ ਇਹਨੂੰ ਹੀ ਦੇ ਦਿੰਦੇ ਆਪਾਂ। ਲਓ ਜੀ, ਅੰਮ੍ਰਿਤਪਾਲ 4381, ਇਹ ਅੱਜ ਦੇ ਸਾਡੇ ਵਿਨਰ ਆ। ਤੇ ਜਿਹੜੇ ਮੇਰੇ ਭਰਾ ਸਾਡੇ ਪੇਜ ਨੂੰ ਸ਼ੱਕਰਪਾਰਾ ਹਜੇ ਤੱਕ ਨਹੀਂ ਕੀਤਾ, ਉਹ ਕਰ ਲੈਣ, ਕਿਉਂਕਿ ਪਟਾਕੇ ਹੁਣ ਪੈਣੇ ਆ, ਪਟਾਕੇ ਸ਼ੁਰੂ ਹੋਏ ਆ। ਇਹ ਤਾਂ ਹਾਲੇ ਵਾਰਮ ਅਪ ਹੈ, ਵਾਰਮ ਅਪ ਹੈ, ਜਾਣਾ ਐਂਡ ਤੱਕ ਹੈ, ਐਂਡ ਤੱਕ ਹੈ। ਤੇ ਰੇਟ ਵੀ ਪਤਾ ਲੱਗ ਗਿਆ ਤੁਹਾਨੂੰ, quality ਵੀ ਪਤਾ ਲੱਗ ਗਈ, ਗਿਫਟ ਵੀ ਨਾਲ ਕੀ ਦੇ ਰਹੇ ਵੀ ਪਤਾ ਲੱਗ ਗਿਆ, ਇੱਧਰ ਗਿਫਟ ਜਿਹੜਾ ਅਨਾਉਂਸ ਕੀਤਾ ਉਹ ਵੀ ਪਤਾ ਲੱਗ ਗਿਆ। ਤੇ ਇਸ ਪੋਸਟ ਤੇ ਕਮੈਂਟ ਜ਼ਰੂਰ ਛੱਡ ਕੇ ਜਾਇਓ ਤੇ ਬਾਕੀ ਪੋਸਟਾਂ ਤੇ ਵੀ ਕਮੈਂਟ ਛੱਡ ਦਿਓ ਮੇਰੇ ਭਰਾ, ਕਿਉਂਕਿ ਹੁਣ ਅਸੀਂ YouTube ਦੇ ਦੁਆਲੇ ਹੀ ਆ। ਪਿੱਛੇ ਪੈ ਜਾਈਏ ਜਿਹੜੀ ਚੀਜ਼ ਦੇ, ਘੜੀਸੀ ਮਾਰ ਦਿੰਦੇ ਪੂਰੀ ਉਹਦੀ ਅਸੀਂ। ਇੰਸਟਾਗ੍ਰਾਮ ਦੀ ਤੇ ਚਲੋ ਚੱਲਦਾ ਹੀ ਪਿਆ ਬਾਬੇ ਦੀ ਕਿਰਪਾ ਨਾਲ, ਹੁਣ YouTube ਵੱਲ ਧਿਆਨ ਆ। ਤੇ ਲਵ you, ਮਿਹਰਬਾਨੀ, thank you.